ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। gurleen ਗਿਆ ਸਕੂਲੇ ਤੇ ਅਸੀਂ ਹੁਣ ਬਣਾ ਲਈਏ ਰੋਟੀ ਆਪਣੇ ਲਈ ਖਾਣ ਲਈ। ਤੇ ਅੱਜ ਅਸੀਂ gurleen ਲਈ ਨਵੀਂ ਰੈਸਪੀ ਬਣਾਉਣੀ ਹੈ। ਅਗਲੇ ਵਲੌਗ 'ਚ gurleen ਨੂੰ ਸਰਪ੍ਰਾਈਜ਼, ਅਗਲੇ ਵਲੌਗ 'ਚ gurleen ਨੂੰ ਇੱਦਾਂ ਦਾ ਸਰਪ੍ਰਾਈਜ਼ ਮਿਲਣਾ ਕਿ ਉਹਨੂੰ ਉਮੀਦ ਨਹੀਂ ਸੀਗੀ। ਅੱਜ ਅਸੀਂ ਨਵੀਂ ਰੈਸਪੀ ਬਣਾਉਣੀ। ਅੱਜ ਅਸੀਂ ਥੋੜ੍ਹੀ ਜਿਹੀ ਮਿੱਠੀ ਤੇ ਥੋੜ੍ਹੀ ਜਿਹੀ ਨਮਕੀਨ ਅੱਜ ਰੈਸਪੀ ਬਣਾਉਣੀ ਹੈ। ਦਿਖਾਉਂਦੇ ਤੁਹਾਨੂੰ ਅੱਜ ਕੀ ਬਣਾਉਣਾ। ਅਸੀਂ ਰੱਖਿਆ ਕੜਾਹੀ ਵਿੱਚ ਤੇਲ, ਫਰਾਈ ਪੈਨ 'ਚ ਤੇਲ ਰੱਖਿਆ, ਉਹਦੇ ਵਿੱਚ ਡਾਲੇ ਅਸੀਂ ਕੇਲੇ। ਕੇਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਹੋਣ ਦੇਣਾ ਜਿੰਨਾ ਚਿਰ ਉਹ ਪੱਕਦੇ ਨਹੀਂ। ਦੂਜੇ ਪਾਸੇ ਵੀ ਉਲਟਾ ਲਾਣੇ ਅਸੀਂ। ਪਹਿਲੇ ਇੱਕ ਸਾਈਡ ਤੋਂ ਹੋ ਗਏ। ਇਸ ਕੇਲੇ ਅਸੀਂ ਫਰਾਈ ਕਰਕੇ ਰੱਖ ਲਏ, ਤਾਂ ਹੁਣ ਇਹਨਾਂ ਨੂੰ ਛਿੱਲਾਂਗੇ, ਛਿੱਲ ਕੇ ਫਿਰ ਦਿਖਾਉਂਦੇ ਤੁਹਾਨੂੰ। ਗਾਇਸ, ਮੈਂ ਹੁਣ ਮਿਰਚਾਂ, ਲੂਣ ਤੇ ਬੇਸਣ ਰਲਾ ਲਿਆ ਵਿੱਚ ਤੇ ਗੰਢਾ ਥੋੜ੍ਹਾ ਜਿਹਾ। ਹੁਣ ਆਪਾਂ ਇਹਨੂੰ ਕਰਦੇ ਹਾਂ ਫਰਾਈ। ਗਾਇਸ, ਮੈਂ ਵਿੱਚ ਪਾ ਤੇ ਥੋੜ੍ਹੇ ਥੋੜ੍ਹੇ ਕਰਕੇ। ਇੱਧਰ ਆਪਾਂ ਰੱਖ ਲਈ ਚਾਹ।
ਹੈਲੋ ਗਾਇਸ, ਗੁੱਡ ਆਫਟਰਨੂਨ। ਹੁਣ ਮੇਰੀ ਅੱਜ ਮੰਮੀ ਨੇ ਨਵੀਂ ਰੈਸਪੀ ਬਣਾਈ ਆ ਦੁਪਹਿਰ ਨੂੰ ਉਹ ਵੀ, ਤੇ ਹੁਣ ਖਾ ਕੇ ਬਤਾਉਣੀ ਕਿੱਦਾਂ ਦੀ ਆ।
gurleen ਇੱਧਰ ਲੈ।
ਕੀ ਆ?
ਦੇ ਸਹੀ, ਖਾ ਕੇ ਨਵੀਂ ਰੈਸਪੀ ਬਣਾਈ ਆ, ਖਾ ਕੇ ਦੇਖ। ਤੂੰ ਪਹਿਲਾਂ ਮੈਨੂੰ ਦੱਸੀ ਫਿਰ ਕਿੱਦਾਂ ਦੇ ਬਣੇ ਆ।
ਪਕੌੜੇ ਆ। ਇਹ ਤਾਂ ਪਕੌੜੇ ਆ।
ਤੂੰ ਦੇ ਤਾਂ ਸਹੀ, ਪਕੌੜੇ ਨਹੀਂ ਗੇ ਇਹ। ਕਿੱਦਾਂ ਦੇ ਆ? ਕਾਹਦਾ ਫਲੇਵਰ ਆਉਂਦਾ ਵਿੱਚ?
ਪਕੌੜਿਆਂ ਦਾ।
ਪਕੌੜੇ ਤਾਂ ਹੈਗੇ ਆ, ਕਾਹਦਾ ਫਲੇਵਰ ਕਾਹਦਾ ਆ ਰਿਹਾ?
ਮੋਮੋਸ।
ਮੋਮੋਸ ਦਾ। Bye, good bye. Guys, ਜਿਹੜੇ gurleen ਨੂੰ ਪਹਿਲਾਂ ਦਿੱਤੇ ਉਹ ਵੀਡੀਓ ਦੇ ਚੱਕਰ ਵਿੱਚ ਸਾਰੇ ਜਲ ਗਏ। ਗਾਇਸ, ਬਣਾ ਕੇ ਦੇਖਿਓ ਇੱਕ ਵਾਰੀ। ਗਾਇਸ, ਵੀਡੀਓ ਪਸੰਦ ਆਵੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। Thank you so much, bye bye.